ਕਿਸਾਨੀ ਮਸਲਾ ਬਹੁਤ ਗੰਭੀਰ ਹੋ ਚੁੱਕਿਆ। ਅੱਜ ਦੀ ਤਾਜ਼ਾ ਸਥਿਤੀ ਬੈਠਕ ਵਾਲੇ ਹਵਾਲੇ ਨਾਲ ਪਾਤੜਾਂ 'ਚ ਜੋ ਕੁਝ ਹੋਇਆ ਉਸ ਸਥਿਤੀ ਤੇ ਗੱਲ ਕਰਨ ਤੋਂ ਪਹਿਲਾਂ ਉਹਦੀ ਗੱਲ ਅਖੀਰ 'ਚ ਕਰਦੇ ਹਾਂ। ਪਹਿਲਾਂ ਗੱਲ ਆਪਾਂ ਅੱਜ ਚਰਨਜੀਤ ਭੁੱਲਰ ਹੋਰਾਂ ਦੀ ਇੱਕ ਰਿਪੋਰਟ ਦੇ ਹਵਾਲੇ ਨਾਲ ਕਰਦੇ ਹਾਂ। ਕਿਸਾਨੀ ਪੰਜਾਬ ਦੀ ਸੰਕਟ 'ਚ ਹੈ, ਦੇਸ਼ ਭਰ ਦੀ ਕਿਸਾਨੀ ਦੇ ਮਸਲੇ ਵੱਡੇ ਨੇ, ਉਹਨਾਂ ਨੂੰ ਲੈ ਕੇ ਸਮੇਂ-ਸਮੇਂ ਅੰਦੋਲਨ ਹੋ ਰਹੇ ਨੇ। ਪੰਜਾਬ ਮੁੱਢ ਬੱਧਦਾ ਆਇਆ ਉਹਦਾ, ਪੰਜਾਬ ਪਹਿਲ ਕਦਮੀ ਕਰਦਾ ਆਇਆ, ਅਗਵਾਈ ਕਰਦਾ ਆਇਆ, ਅੱਜ ਫਿਰ ਇੱਕ ਵਾਰ ਸੜਕਾਂ ਤੇ ਹੈ। ਪਰ ਚਰਨਜੀਤ ਭੁੱਲਰ ਇੱਕ ਰਿਪੋਰਟ ਲੈ ਕੇ ਆਏ ਨੇ। ਉਹ ਰਿਪੋਰਟ ਦੱਸਦੀ ਹੈ ਕਿ ਵੱਡੇ ਡਿਫਾਲਟਰਾਂ ਦੇ ਵਿੱਚ ਜਿਹੜੇ ਕਿਸਾਨੀ ਕਰਜ਼ੇ ਵਾਲਾ ਮਾਮਲਾ ਹੈ, ਕਿਸਾਨੀ ਕਰਜ਼ੇ ਵਾਲੇ ਮਾਮਲੇ 'ਚ ਵੱਡੇ ਡਿਫਾਲਟਰਾਂ 'ਚ ਸਿਆਸੀ ਆਗੂ ਮੋਹਰੀ ਨੇ, ਉਹਨਾਂ ਦੀ ਗਿਣਤੀ ਵੀ ਵੱਧ ਹੈ ਤੇ ਉਹਨਾਂ ਦੇ ਪੈਸੇ ਵੀ ਵੱਧ ਨੇ। ਸਥਿਤੀ ਇੱਥੋਂ ਤੱਕ ਦੀ ਹੈ ਇਸ ਕਰਜ਼ੇ ਦੀ ਕਿ ਜਿੰਨਾ ਕਰਜ਼ਾ ਚੁੱਕਿਆ ਉਹਦੇ ਨਾਲੋਂ ਵੱਧ ਵਿਆਜ ਹੋ ਗਿਆ। ਇਹ ਮਾਮਲਾ ਸਿਰਫ ਸਹਿਕਾਰੀ ਖੇਤੀ ਬੈਂਕ ਨਾਲ ਸੰਬੰਧਿਤ ਹੈ, ਜਿਹਦੀ ਰਿਪੋਰਟ ਚਰਨਜੀਤ ਭੁੱਲਰ ਹੋਰਾਂ ਨੇ ਅੱਜ ਪੰਜਾਬੀ ਟ੍ਰਿਬਿਊਨ 'ਚ ਪ੍ਰਕਾਸ਼ਿਤ ਕੀਤੀ ਹੈ। ਮੈਂ ਉਸ ਰਿਪੋਰਟ ਦੇ ਹਵਾਲੇ ਨਾਲ ਗੱਲ ਕਰ ਰਿਹਾ। ਖਾਸ ਗੱਲ ਇਹ ਹੈ ਕਿ ਜਦੋਂ ਕਿਸਾਨੀ ਸੰਕਟ 'ਚ ਹੈ, ਛੋਟੇ ਕਿਸਾਨ ਜਿਹੜੇ ਮਤਲਬ ਇੱਕ ਦੋ ਏਕੜ ਵਾਲੇ, ਢਾਈ ਤਿੰਨ ਏਕੜ ਵਾਲੇ, ਪੰਜ ਏਕੜ ਤੱਕ ਵਾਲੇ ਵੀ, ਉਹ ਕਿਸੇ ਮਜਬੂਰੀ 'ਚ ਕਰਜ਼ਾ ਲੈਂਦੇ ਨੇ, ਕਿਸੇ ਮੁਸ਼ਕਲ 'ਚ ਕਰਜ਼ਾ ਲੈਂਦੇ ਨੇ, ਕਿਸਾਨੀ ਸੰਕਟ 'ਚ ਕਰਜ਼ਾ ਲੈਂਦੇ ਨੇ, ਥੜੀ ਕਿਸੇ ਮੁਸ਼ਕਲ ਘੜੀ ਦੇ ਹੋਵੇ ਉਹਦੇ ਹਵਾਲੇ ਨਾਲ ਕਰਜ਼ਾ ਲੈਂਦੇ ਨੇ, ਤੇ ਉਹ ਕਈ ਵਾਰ ਕਰਜ਼ਾ ਮੋੜਨ ਵਾਲੀ ਸਥਿਤੀ 'ਚ ਨਹੀਂ ਹੁੰਦੇ। ਪਰ ਜਿਹੜੇ ਵੱਡੇ ਕਿਸਾਨ ਨੇ, ਪੰਜ ਏਕੜ ਤੋਂ ਉੱਪਰ ਵਾਲੇ, ਖਾਸ ਕਰ ਦਸ ਏਕੜ ਤੋਂ ਉੱਪਰ ਵਾਲੇ, ਉਹਨਾਂ ਕਿਸਾਨਾਂ ਦੇ ਹਵਾਲੇ ਨਾਲ ਇਹ ਸਵਾਲ ਵੱਡਾ ਏ ਕਿ ਕੀ ਉਹ ਵੀ ਕਰਜ਼ਾ ਮੋੜਨ ਦੀ ਸਥਿਤੀ 'ਚ ਨਹੀਂ ਹੁੰਦੇ? ਕੀ ਉਹ ਕਰਜ਼ਾ ਮੋੜਨਾ ਨਹੀਂ ਚਾਹੁੰਦੇ, ਜਾਂ ਉਹ ਕਰਜ਼ਾ ਲੈਂਦੇ ਹੀ ਇਸ ਲਈ ਨੇ ਕਿ ਨਹੀਂ ਮੋੜਨਾ? ਖਾਸ ਕਰ ਉਹਨਾਂ ਬੜੇ ਕਿਸਾਨਾਂ ਦੇ ਵਿੱਚ ਜਿਹੜੇ ਸਿਆਸੀ ਰਸੂਖ ਵਾਲੇ ਨੇ, ਖਾਸ ਕਰ ਜਿਹੜੇ ਸਿਆਸੀ ਅਪਰੋਚ ਵਾਲੇ ਨੇ, ਜਿਹੜੇ ਸਿਆਸੀ ਪਹੁੰਚ ਵਾਲੇ ਨੇ। ਮੌਜੂਦਾ ਸੱਤਾਧਾਰੀ ਧਿਰ ਦਾ ਇੱਕ ਚੇਅਰਮੈਨ ਹੈ, ਕਰਜ਼ਾ ਮੋੜਨ ਦੀ ਗੱਲ ਹੀ ਨਹੀਂ ਕਰਦਾ, ਲਏ ਵੀ ਖਾਸੇ ਨੇ, ਇੱਕ ਦੋ ਨਹੀਂ। ਇਸੇ ਤਰ੍ਹਾਂ ਪਿਛਲੀਆਂ ਸਰਕਾਰਾਂ ਦੇ, ਚਾਹੇ ਉਹ ਕਾਂਗਰਸੀ ਚਾਹੇ ਅਕਾਲੀ, ਵੱਡੇ ਚਿਹਰੇ ਮੋਹਰੇ ਨੇ। ਚਲੋ ਮੈਂ ਰਿਪੋਰਟ ਮੂਹਰੇ ਰੱਖਦਾ, ਫਿਰ ਤੁਸੀਂ ਇਸ ਹਵਾਲੇ ਨਾਲ ਆਪਣੇ ਆਪ ਤੈਅ ਕਰ ਲਿਓ ਕਿ ਸਥਿਤੀ ਕੀ ਆ।
ਕੌਣ ਹੱਥ ਪਾਊ? ਕਿਸਾਨ ਵੀ ਵੱਡੇ ਤੇ ਕਰਜ਼ੇ ਵੀ ਵੱਡੇ। ਇਹ ਸਿਰਲੇਖ ਹੇਠ ਚਰਨਜੀਤ ਭੁੱਲਰ ਦੀ ਰਿਪੋਰਟ। ਵੱਡੇ ਡਿਫਾਲਟਰਾਂ 'ਚ ਕਹਿੰਦੇ ਸਿਆਸੀ ਆਗੂ ਮੋਹਰੀ ਨੇ। ਸਹਿਕਾਰੀ ਬੈਂਕ ਦਾ ਬਾਰਾਂ ਫੀਸਦੀ ਕਰਜ਼ਾ ਵੱਡੇ ਕਿਸਾਨਾਂ ਕੰਨੀ ਖੜਾ। ਸਿੱਧਾ ਜਿਹੜੇ ਉਂਗਲਾਂ ਤੇ ਗਿਣੇ ਜਾ ਸਕਦੇ ਨੇ ਕਿ ਬੜਾ ਚਿਹਰਾ ਬੜਾ ਚਿਹਰਾ, ਉਹ ਉਹ ਤੋਂ ਬਿਨਾਂ ਜਿਹੜੇ ਰਿਸ਼ਤੇਦਾਰੀਆਂ ਰਸੂਖ ਦੇ ਰਾਹੀਂ ਲੈ ਕੇ ਗਏ ਨੇ, ਉਹ ਪਤਾ ਨਹੀਂ ਕਿੰਨੇ ਹੋਣਗੇ। ਵੱਡੇ ਕਿਸਾਨਾਂ ਵੱਲ ਸਹਿਕਾਰੀ ਖੇਤੀ ਵਿਕਾਸ ਬੈਂਕ ਦੇ ਕਰਜ਼ੇ ਵੀ ਵੱਡੇ ਹਨ। ਪੰਜਾਬ ਸਰਕਾਰ ਇਹਨਾਂ ਨੂੰ ਹੱਥ ਪਾਉਣ ਤੋਂ ਡਰ ਰਹੀ ਹੈ, ਕਿਉਂਕਿ ਇਹ ਡਿਫਾਲਟਰ ਕਿਸੇ ਨਾ ਕਿਸੇ ਸਿਆਸੀ ਪਾਰਟੀ ਨਾਲ ਜੁੜੇ ਹੋਏ ਨੇ। ਖੇਤੀ ਵਿਕਾਸ ਬੈਂਕ ਦੇ ਤਿੰਨ ਹਜ਼ਾਰ ਛੇ ਪੁਆਇੰਟ ਛੱਬੀ ਕਰੋੜ, ਮਤਲਬ ਤਿੰਨ ਹਜ਼ਾਰ ਕਰੋੜ ਰੁਪਈਏ ਕਿਸਾਨਾਂ ਵੱਲ ਫਸੇ ਹੋਏ ਨੇ। ਹਰ ਮਹੀਨੇ ਪੰਜਾਬ ਸਰਕਾਰ ਚਾਰ ਹਜ਼ਾਰ ਬਿਆਲੀ ਸੌ ਕਰਜ਼ਾ ਚੁੱਕਦੀ ਹੈ। ਮਤਲਬ ਜੇ ਇਹ ਤਿੰਨ ਹਜ਼ਾਰ ਕਰੋੜ ਰੁਪਏ ਵਾਪਸ ਆ ਜਾਣ, ਲਗਭਗ ਸਮਝ ਲਓ ਇੱਕ ਮਹੀਨੇ ਦਾ ਕਰਜ਼ਾ ਚੁੱਕਣ ਦੀ ਲੋੜ ਨਹੀਂ। ਤਿੰਨ ਹਜ਼ਾਰ ਕਰੋੜ ਰੁਪਈਏ ਤੋਂ ਵੱਧ ਦੀ ਰਾਸ਼ੀ ਕਿਸਾਨਾਂ ਕੰਨੀ ਫਸੀ ਹੋਈ ਹੈ, ਜਿਨ੍ਹਾਂ ਚੋਂ ਬਾਰਾਂ ਫੀਸਦ ਦੀ ਰਾਸ਼ੀ ਇਕੱਲੇ ਵੱਡੇ ਕਿਸਾਨਾਂ ਵੱਲ ਖੜੀ ਹੈ। ਹੁਣ ਇਹ ਕਿਸਾਨੀ ਕਰਕੇ ਹੀ ਵੱਡੇ ਨਹੀਂ ਗੇ, ਆਪਣੇ ਅਸਰ ਰਸੂਖ ਕਰਕੇ ਵੀ ਵੱਡੇ ਨੇ। ਖੇਤੀ ਵਿਕਾਸ ਬੈਂਕਾਂ ਨੇ ਨਵੇਂ ਕਰਜ਼ੇ ਦੇਣੋਂ ਬੰਦ ਕਰ ਦਿੱਤੇ ਨੇ, ਕਿਉਂਕਿ ਪਚਵੰਜਾ ਹਜ਼ਾਰ ਪੰਜ ਸੌ ਚੁਹੱਤਰ ਕਿਸਾਨ ਡਿਫਾਲਟਰ ਹੋ ਗਏ ਨੇ। ਪੰਜਾਹ ਹਜ਼ਾਰ ਤੋਂ ਵੱਧ ਕਿਸਾਨ ਨੇ ਜਿਹੜੇ ਹੁਣ ਡਿਫਾਲਟਰਾਂ ਦੀ ਸੂਚੀ 'ਚ ਨੇ। ਉਹਨਾਂ 'ਚੋਂ ਕਿੰਨੇ ਤਾਂ ਉਹ ਨੇ ਜਿਹੜੇ ਮਜਬੂਰੀ ਬਸ ਨਹੀਂ ਦੇ ਸਕਦੇ, ਪਰ ਜਿਹੜੇ ਦੇ ਸਕਦੇ ਨੇ ਉਹ ਕਿਉਂ ਨਹੀਂ ਦਿੰਦੇ? ਕਿਉਂਕਿ ਉਹਨਾਂ ਦੀ ਸਿਆਸੀ ਪਹੁੰਚ ਹੈ। ਪਚਵੰਜਾ ਹਜ਼ਾਰ ਪੰਜ ਸੌ ਚੁਹੱਤਰ ਕਿਸਾਨ ਡਿਫਾਲਟਰ ਹੋ ਗਏ ਨੇ, ਜਿਨ੍ਹਾਂ ਵੱਲ ਤਿੰਨ ਹਜ਼ਾਰ ਛੇ ਪੁਆਇੰਟ ਛੱਬੀ ਕਰੋੜ ਦਾ ਕਰਜ਼ਾ ਬਕਾਇਆ ਖੜਾ। ਹੁਣ ਦਾੜ੍ਹੀ ਨਾਲੋਂ ਮੁੱਛਾਂ ਕਿਵੇਂ ਭਾਰੀਆਂ? ਇਹਨਾਂ ਕਿਸਾਨਾਂ ਵੱਲ ਮੂਲ ਕਰਜ਼ਾ ਚੌਦਾਂ ਸੌ ਚੁਤਾਲੀ ਕਰੋੜ ਹੈ ਤੇ ਵਿਆਜ ਚੌਦਾਂ ਸੌ ਪੰਜਾਹ ਕਰੋੜ ਹੈ। ਮਤਲਬ ਮੂਲ ਨਾਲੋਂ ਵੀ ਵਿਆਜ ਵੱਧ ਹੋ ਗਿਆ। ਇਹਨਾਂ ਕਿਸਾਨਾਂ ਵੱਲ ਮੂਲ ਕਰਜ਼ਾ ਹੈਗਾ ਇੱਕ ਹਜ਼ਾਰ ਚਾਰ ਸੌ ਚੁਤਾਲੀ ਪੁਆਇੰਟ ਪੰਤਾਲੀ ਕਰੋੜ ਤੇ ਜਿਸ ਦਾ ਵਿਆਜ ਹੋ ਗਿਆ ਇੱਕ ਹਜ਼ਾਰ ਚਾਰ ਸੌ ਪੰਜਾਹ ਪੁਆਇੰਟ ਇੱਕ ਕਰੋੜ ਰੁਪਈਆ। ਪੰਜਾਬ ਵਿਧਾਨ ਸਭਾ ਦੀ ਸਹਿਕਾਰਤਾ ਤੇ ਉਸ ਨਾਲ ਸੰਬੰਧਿਤ ਮਾਮਲਿਆਂ ਬਾਰੇ ਬਣੀ ਕਮੇਟੀ ਨੇ ਵੱਡੇ ਕਿਸਾਨਾਂ ਵੱਲ ਖੜੇ ਕਰਜ਼ਿਆਂ ਬਾਰੇ ਫਿਕਰਮੰਦੀ ਜ਼ਾਹਰ ਕੀਤੀ ਤੇ ਖੇਤੀ ਵਿਕਾਸ ਬੈਂਕਾਂ ਦੇ ਦਸ ਏਕੜ ਤੋਂ ਵੱਧ ਜ਼ਮੀਨ ਵਾਲੇ ਛੱਤੀ ਸੌ ਪੰਤਾਲੀ ਕਿਸਾਨਾਂ ਵੱਲ ਤਿੰਨ ਸੌ ਛਿਆਹਠ ਪੁਆਇੰਟ ਛਿਆਨਵੇਂ, ਲਗਭਗ ਤਿੰਨ ਸੌ ਸਤਾਹਠ ਕਰੋੜ ਰੁਪਈਏ ਫਸੇ ਹੋਏ ਨੇ। ਦਸ ਏਕੜ ਤੋਂ ਵੱਧ ਜ਼ਮੀਨ ਵਾਲੇ ਕਿਸਾਨ ਨੇ ਤੇ ਰਸੂਖਦਾਰ ਨੇ, ਔਰ ਗਿਣਤੀ ਵੀ ਥੋੜੀ ਨਹੀਂ ਗੀ, ਛੱਤੀ ਸੌ ਪੰਤਾਲੀ ਕਿਸਾਨ ਨੇ। ਤਿੰਨ ਹਜ਼ਾਰ ਛੇ ਸੌ ਪੰਤਾਲੀ ਕਿਸਾਨਾਂ ਵੱਲ ਤਿੰਨ ਸੌ ਸਤਾਹਠ ਕਰੋੜ ਲਗਭਗ ਫਸਿਆ ਹੋਇਆ। ਮਤਲਬ ਹਰੇਕ ਵੱਡੇ ਕਿਸਾਨ ਵੱਲ ਔਸਤਨ ਦਸ ਲੱਖ, ਇਹ ਐਵਰੇਜ ਹੈ।
ਛੱਤੀ ਸੌ ਪੰਤਾਲੀ ਕਿਸਾਨਾਂ ਦੀ ਐਵਰੇਜ ਹੈ ਦਸ ਪੁਆਇੰਟ ਛੇ ਲੱਖ, ਮਤਲਬ ਦਸ ਲੱਖ ਛੇ ਹਜ਼ਾਰ। ਇਹ ਦਸ ਲੱਖ ਦੀ ਐਵਰੇਜ ਹੈ, ਜਦੋਂ ਕਿ ਕਿੰਨਿਆਂ ਵੱਲ ਲੱਖਾਂ ਦਾ ਇਹ ਤੋਂ ਹੀ ਵੱਧ ਖੜਾ। ਮਤਲਬ ਵੱਡੇ ਕਿਸਾਨਾਂ ਨੇ ਕੰਬਾਈਨਾਂ ਵਾਸਤੇ, ਬੋਰਿੰਗ ਵਾਸਤੇ, ਮਸ਼ੀਨਾਂ ਵਾਸਤੇ, ਟੈਂਟਾਂ ਵਾਸਤੇ ਕਰਜ਼ੇ ਲਏ ਨੇ, ਜਿਹੜੇ ਸਿੱਧੇ ਰੂਪ 'ਚ ਕਹਿੰਦੇ ਖੇਤੀ ਨਾਲ ਨਹੀਂ ਜੁੜੇ। ਹੁਣ ਕਹਿੰਦੇ ਜੀ ਇਹ ਪੈਦਾਵਾਰ ਨਾਲ ਜੁੜਿਆ ਕਰਜ਼ਾ ਨਹੀਂ ਗਾ, ਇਹ ਵੀ ਹਵਾਲਾ। ਮਤਲਬ ਇਹ ਵੀ ਨਹੀਂ ਪਤਾ ਅਜੇ ਤੱਕ ਕਿ ਇਹਨਾਂ ਨੇ ਕੰਬਾਈਨ ਲਈ ਲਿਆ, ਉਹ ਕੰਬਾਈਨ ਲਈ ਜਾਂ ਨਹੀਂ ਲਿਆ, ਬੋਰ ਲਈ ਲਿਆ, ਬੋਰ ਕਰਾਇਆ ਵੀ ਹੈ ਕਿ ਨਹੀਂ। ਚਲੋ, ਵੱਡਿਆਂ ਵਿੱਚ ਇੱਕ ਮੌਜੂਦਾ ਸੱਤਾਧਾਰੀ ਧਿਰ ਦਾ ਚੇਅਰਮੈਨ ਵੀ ਸ਼ਾਮਲ ਹੈ। ਹੁਣ ਕਹਾਣੀ ਆਏ, ਅਸਲ ਪਹਿਲੂ ਇਹ ਹੈ ਕਿ ਜਿਹੜਾ ਬੰਦਾ ਰਾਜਨੀਤਿਕ ਅਹੁਦਿਆਂ ਤੇ ਹੈ, ਪਹੁੰਚ ਅਪਰੋਚ ਰੱਖਦਾ, ਚੋਣਾਂ ਲੜਨ ਲਈ, ਚੋਣ ਫੰਡਾਂ ਲਈ ਇੱਧਰ ਉੱਧਰ ਇੰਨੇ ਲੱਖਾਂ ਕਰ ਸਕਦਾ, ਉਹ ਇੰਨਾ ਕਰਜ਼ਾ ਕਿਉਂ ਨਹੀਂ ਮੋੜ ਸਕਦਾ? ਸਵਾਲ ਇੱਥੋਂ ਪੈਦਾ ਹੁੰਦਾ। ਵੱਡਿਆਂ ਵਿੱਚ ਇੱਕ ਮੌਜੂਦਾ, ਮੌਜੂਦਾ ਇਹਦਾ ਮਤਲਬ ਸੱਤਾਧਾਰੀ ਧਿਰ ਦਾ ਚੇਅਰਮੈਨ ਵੀ ਸ਼ਾਮਲ ਹੈ, ਜਿਸ ਵੱਲ ਕਰੀਬ ਦੋ ਕਰੋੜ ਰੁਪਏ ਦਾ ਕਰਜ਼ਾ ਖੜਾ। ਹੁਣ ਮੈਂ ਤਾਂ ਹੀ ਗੱਲ ਕਰ ਰਿਹਾ ਸੀ, ਐਵਰੇਜ ਦੀ ਗਿਣਤੀ 'ਚ ਉਹ ਵੀ ਦਸ ਲੱਖ ਚ ਆਉਂਦਾ। ਜਦੋਂ ਛੱਤੀ ਸੌ ਪੰਤਾਲੀ ਆਪਾਂ ਕਿਸਾਨਾਂ ਦਾ ਗਿਣਦੇ ਆ ਤਾਂ ਉਹਦੀ ਵੀ ਐਵਰੇਜ ਦਸ ਲੱਖ ਹੈ ਕਿ, ਪਰ ਇੱਥੇ ਇੱਕ ਬੰਦਾ ਹੀ ਦੋ ਕਰੋੜ ਤੋਂ ਉੱਪਰ ਦਾ ਕਰਜ਼ਈ ਹੈ, ਦੋ ਕਰੋੜ ਰੁਪਏ ਦਾ ਕਰਜ਼ਾ ਖੜਾ। ਇਸ ਚੇਅਰਮੈਨ ਨੇ ਆਪਣੇ ਨਾਂ ਤੇ, ਆਪਣੀ ਪਤਨੀ ਦੇ ਨਾਂ ਤੇ ਤੇਰਾਂ ਕਰਜ਼ੇ ਚੁੱਕੇ ਹੋਏ ਨੇ, ਦਰਜਨ ਤੋਂ ਵੱਧ ਕਰਜ਼ੇ। ਮਤਲਬ ਜੇ ਬੰਦਾ ਪੁਰਾਣਾ ਕਰਜ਼ਾ ਨਹੀਂ ਮੋੜ ਪਾ ਰਿਹਾ ਤਾਂ ਉਸ ਨੂੰ ਨਵਾਂ ਕਰਜ਼ਾ ਦਿੱਤਾ ਕਿਉਂ ਗਿਆ? ਜੇ ਸਰਕਾਰ ਨੇ ਮਾਫ ਹੀ ਨਹੀਂ ਕੀਤਾ ਅਜੇ ਤਾਂ ਵੀ ਫਿਰ ਇਹਨੂੰ ਕਿਉਂ ਦਿੱਤਾ? ਤੇ ਇਹ ਮਾਫ ਵਾਲੀ ਲਾਈਨ 'ਚ ਖੜਨ ਯੋਗ ਹੈਗੇ ਨੇ ਜਿਹੜੇ ਇਹੋ ਜਿਹੇ ਰਸੂਖ ਵਾਲੇ ਨੇ, ਇਹਨਾਂ ਨੂੰ ਇਸ ਲਾਈਨ 'ਚ ਕਿਉਂ ਖੜਾਇਆ ਜਾਵੇ? ਜਨਾਬ ਤੇਰਾਂ ਕਰਜ਼ੇ ਚੁੱਕੀ ਫਿਰਦੇ ਨੇ ਤੇ ਮੋੜਨ ਵਾਲੀ ਗੱਲ ਨਾ ਪੁੱਛੋ, ਚੌਦਵਾਂ ਦੇਣਾ ਤਾਂ ਦੇ ਦਿਓ। ਵੱਡੇ ਡਿਫਾਲਟਰਾਂ ਵਿੱਚ ਸ਼੍ਰੀ ਮੁਕਤਸਰ ਜ਼ਿਲ੍ਹੇ ਦੇ ਇੱਕ ਸ਼ਹਿਰ ਦੀ ਨਗਰ ਕੌਂਸਲ ਦਾ ਸਾਬਕਾ ਪ੍ਰਧਾਨ, ਮਤਲਬ ਜਿਹੜਾ ਸਾਬਕਾ ਪ੍ਰਧਾਨ ਹੈ ਉਹਦੇ ਕੰਨੀ ਵੀ ਛਿਆਹਠ ਲੱਖ ਤੋਂ ਵੱਧ ਦਾ ਕਰਜ਼ਾ ਖੜਾ। ਐਵਰੇਜ ਇਹ ਵੀ ਦਸ ਲੱਖ ਵਾਲੇ 'ਚ ਹੈ। ਤਾਂ ਹੀ ਕਹਿੰਦਾ ਨਾ ਕਿ ਕੁਝ ਬੜਿਆਂ ਨਹੀਂ ਇੰਨੇ ਜ਼ਿਆਦਾ ਲੈ ਲਿਆ ਹੁੰਦਾ, ਛੋਟੇ ਵਾਲੇ ਵਿਚਾਰੇ ਦਸ ਲੱਖ ਤੋਂ ਵੀ ਥੱਲੇ ਹੋਣੇ ਤਾਂ ਵੀ ਐਵਰੇਜ ਉਹ 'ਚ ਆ ਗਏ। ਛਿਆਹਠ ਲੱਖ ਦਾ ਡਿਫਾਲਟਰ ਹੈ। ਇਸੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦਾ ਇੱਕ ਅਕਾਲੀ ਆਗੂ ਹੈ ਜਿਹਦੇ ਕੰਨੀ ਇੱਕ ਕਰੋੜ ਤੋਂ ਵੱਧ ਦਾ ਕਰਜ਼ਾ ਖੜਾ, ਇੱਕ ਕਰੋੜ ਤੇਰਾਂ ਲੱਖ ਦੇ ਕਰੀਬ ਦਾ ਕਰਜ਼ਈ ਦਾ ਡਿਫਾਲਟਰ ਹੈ ਉਹ। ਬਰਨਾਲੇ ਦਾ ਵੀ ਇੱਕ ਸਾਬਕਾ ਬੈਂਕ ਡਾਇਰੈਕਟਰ ਹੈ, ਪਚੱਤਰ ਲੱਖ ਰੁਪਏ, ਜਿਸ ਤੋਂ ਕੁਝ ਰਾਸ਼ੀ, ਕਾਫੀ ਰਾਸ਼ੀ ਉਹਨੇ ਤਾਰ ਵੀ ਦਿੱਤੀ ਹੈ, ਹੈਨਾ। ਇਸੇ ਤਰ੍ਹਾਂ ਇੱਕ ਖੇਤੀ ਵਿਕਾਸ ਬੈਂਕ ਦਾ ਕਰਜ਼ਾ ਖੜਾ, ਇੱਕ ਕਿਸਾਨ ਆਗੂ ਹੈ, ਉੱਨੀ ਲੱਖ ਤੋਂ ਵੱਧ, ਸਾਢੇ ਉੱਨੀ ਲੱਖ, ਉੱਨੀ ਲੱਖ ਬਾਹਠ ਹਜ਼ਾਰ ਦੇ ਕਰੀਬ ਡਿਫਾਲਟਰ ਹੈ। ਲਹਿਰਾ ਗਾਗਾ ਤੋਂ ਦੋ ਕਾਂਗਰਸੀ ਆਗੂ ਨੇ, ਪਚੱਤਰ ਲੱਖ ਰੁਪਏ ਦੇ ਡਿਫਾਲਟਰ ਨੇ। ਸੋ ਪਾਰਟੀ ਨਹੀਂ ਕੋਈ ਬਚਦੀ, ਜਿਹੜੀ ਪਾਰਟੀ 'ਚ ਹੱਥ ਪੈ ਜਾਵੇ ਸਾਡਾ ਉਹ ਅਸੀਂ ਹੱਥ ਪਾ ਲੈਂਦੇ ਹਾਂ, ਤੇ ਜਿਹਦੇ ਹਵਾਲੇ ਨਾਲ ਸਾਨੂੰ ਕਰਜ਼ਾ ਮਿਲ ਜਾਵੇ ਕਰਜ਼ਾ ਲੈ ਲੈਂਦੇ ਹਾਂ, ਮੋੜਨ ਦੀ ਗੱਲ ਨਾ ਕਰੋ, ਕਿਉਂਕਿ ਸਾਡਾ ਰਸੂਖ ਹੈ, ਪਹੁੰਚ ਹੈ। ਤੇ ਕਰਜ਼ੇ ਵੀ ਅਸੀਂ ਤੇਰਾਂ ਤੇਰਾਂ ਕਰਜ਼ੇ ਚੱਕਦੇ ਹਾਂ, ਦੋ ਦੋ ਕਰੋੜ ਹੈ, ਫਿਰ ਛਿਆਹਠ ਲੱਖ ਹੈ, ਫਿਰ ਇੱਕ ਕਰੋੜ ਹੈ, ਹੈ ਨਾ, ਫਿਰ ਆ ਉੱਨੀ ਲੱਖ ਇੱਕ ਹੈ, ਪਚੱਤਰ ਲੱਖ ਇੱਕ ਹੈ, ਹੈ ਨਾ, ਆ ਪਚੱਤਰ ਲੱਖ ਵਾਲੇ ਦੋ ਕਾਂਗਰਸੀ ਨੇ। ਹਲੋ ਸਾਹਿਬ, ਫਿਰੋਜ਼ਪੁਰ ਤੇ ਜਲਾਲਾਬਾਦ ਦੇ ਦੋ ਪਿੰਡਾਂ ਦੇ ਦੋ ਸਾਬਕਾ ਅਕਾਲੀ ਸਰਪੰਚ ਨੇ ਜੀ ਤੇ ਕਰੀਬ ਚੁਰਾਨਵੇਂ ਲੱਖ ਦੇ ਡਿਫਾਲਟਰ ਨੇ। ਗਿੱਦੜਬਾਹਾ ਦੇ ਇੱਕ ਪਿੰਡ ਦਾ ਕਿਸਾਨ ਆਗੂ ਹੈ, ਤਰੇਹਠ ਲੱਖ ਤੋਂ ਵੱਧ ਦਾ ਡਿਫਾਲਟਰ ਹੈ। ਕਪੂਰਥਲਾ ਦਾ ਯੂਥ ਅਕਾਲੀ ਦਲ ਦਾ ਇੱਕ ਆਗੂ ਹੈ, ਸੰਤਾਲੀ ਲੱਖ ਰੁਪਏ ਤੋਂ ਵੱਧ ਦਾ ਡਿਫਾਲਟਰ ਹੈ। ਇਸੇ ਤਰ੍ਹਾਂ ਜਲਾਲਾਬਾਦ ਦਾ ਇੱਕ ਅਕਾਲੀ ਆਗੂ ਬਿਆਸੀ ਲੱਖ ਰੁਪਏ ਦਾ ਡਿਫਾਲਟਰ ਹੈ। ਹੈਂ, ਇਹ ਸਾਰੇ ਖੇਤੀ ਵਿਕਾਸ ਬੈਂਕ ਤੇ ਚੋਟੀ ਦੇ ਸੌ ਡਿਫਾਲਟਰਾਂ ਦੀ ਸੂਚੀ ਸ਼ਾਮਲ ਨੇ। ਸੌ ਟੌਪ ਦੇ ਡਿਫਾਲਟਰਾਂ ਦੇ ਵਿੱਚੋਂ ਕੁਝ ਦਾ ਜ਼ਿਕਰ ਹੈ ਇਹ ਸਿਰਫ। ਪੰਜਾਬ ਦੇ ਪੰਜ ਤੋਂ ਦਸ ਏਕੜ ਜ਼ਮੀਨ ਵਾਲੇ ਤੇਰਾਂ ਹਜ਼ਾਰ ਸੱਤ ਸੌ ਚੁਰਾਸੀ ਕਿਸਾਨਾਂ ਕੰਨੀ ਵੀ ਨੌ ਸੌ ਦੋ ਕਰੋੜ ਰੁਪਈਆ, ਲਗਭਗ ਨੌ ਸੌ ਤਿੰਨ, ਨੌ ਸੌ ਦੋ ਪੁਆਇੰਟ ਚੁਰਾਨਵੇਂ, ਨੌ ਸੌ ਤਿੰਨ ਕਰੋੜ ਰੁਪਏ ਦਾ ਕਰਜ਼ਾ ਬਕਾਇਆ ਖੜ੍ਹਾ, ਜਦੋਂ ਕਿ ਪ੍ਰਤੀ ਕਿਸਾਨ ਇਹ ਸਾਢੇ ਛੇ ਲੱਖ ਤੋਂ ਉੱਪਰ ਬਣਦਾ, ਛੇ ਪੁਆਇੰਟ ਪਚਵੰਜਾ ਲੱਖ ਬਣਦਾ। ਪੰਜ ਏਕੜ ਤੱਕ ਦੀ ਮਾਲਕੀ ਵਾਲੇ ਅਠੱਤੀ ਹਜ਼ਾਰ ਇੱਕ ਸੌ ਪੰਤਾਲੀ ਕਿਸਾਨਾਂ ਕੰਨੀ ਸਤਾਰਾਂ ਸੌ ਛੱਤੀ ਕਰੋੜ ਰੁਪਈਏ ਲਗਭਗ ਬਕਾਇਆ ਖੜ੍ਹਾ, ਜੋ ਕਿ ਪ੍ਰਤੀ ਕਿਸਾਨ ਸਾਢੇ ਚਾਰ ਲੱਖ ਰੁਪਏ, ਚਾਰ ਪੁਆਇੰਟ ਪਚਵੰਜਾ ਲੱਖ ਰੁਪਏ ਬਣਦਾ। ਛੋਟੀ ਕਿਸਾਨੀ ਨੇ ਜ਼ਿਆਦਾਤਰ ਟਿਊਬਵੈੱਲ ਲਾਉਣ ਲਈ ਕਰਜ਼ੇ ਲਏ ਨੇ। ਛੋਟੀ ਕਿਸਾਨੀ ਨੇ ਜ਼ਿਆਦਾਤਰ ਕਿਸਾਨੀ ਮਸਲਿਆਂ ਨਾਲ ਸੰਬੰਧਿਤ ਕਰਜ਼ੇ ਲਏ ਨੇ ਤੇ ਉਹ ਮੋੜਨ ਵਾਲੀ ਸਥਿਤੀ 'ਚ ਨਹੀਂ ਆ ਪਾ ਰਹੇ। ਐਮਐਸਪੀ ਇੱਕ ਵੱਡਾ ਮਸਲਾ ਹੈ ਕਿ ਜੇ ਐਮਐਸਪੀ ਵੀ ਮਿਲ ਜਾਵੇ, ਮਿਨੀਮਮ ਸਪੋਰਟ ਪ੍ਰਾਈਸ, ਘੱਟੋ ਘੱਟ ਸਮਰਥਨ ਮੁੱਲ, ਜੇਕਰ ਉਹ ਵੀ ਮਿਲ ਜਾਵੇ ਫੇਰ ਸ਼ਾਇਦ ਥੋੜ੍ਹਾ ਜਿਹਾ ਸਾਹ ਆ ਜਾਵੇ ਕਿਸਾਨੀ ਨੂੰ। ਪਰ ਇਸ ਕਿਸਾਨੀ ਦੀ ਆੜ 'ਚ ਜਿਹੜੇ ਆ ਬੜੇ ਘਰਾਣੇ, ਬੜੇ ਜ਼ਿਮੀਂਦਾਰ, ਹੈ ਨਾ, ਬੜੇ ਰਾਜਨੀਤਿਕ ਰਸੂਖ ਵਾਲੇ, ਉਹ ਠੱਗੀਆਂ ਲਾ ਰਹੇ ਨੇ। ਉਹਦੇ ਨਾਲ ਫਿਰ ਲੋਕ ਸਾਰੀ ਕਿਸਾਨੀ ਨੂੰ ਸਵਾਲਾਂ ਦੇ ਘੇਰੇ 'ਚ ਲੈਣ ਲੱਗ ਜਾਂਦੇ ਨੇ। ਹੁਣ ਸਰਕਾਰ ਕਹਿੰਦੀ ਹੈ ਜੀ ਅਸੀਂ ਵਸੂਲੀਆਂ ਦੀ ਕੋਸ਼ਿਸ਼ ਕਰਾਂਗੇ, ਔਖਾ ਬਹੁਤ ਹੈ ਜਨਾਬ। ਸੋ ਢਾਈ ਏਕੜ ਵਾਲੇ ਜਿਹੜੇ ਕਿਸਾਨ ਨੇ, ਢਾਈ ਏਕੜ ਤੱਕ ਵਾਲੇ, ਉਹ ਵੀਹ ਹਜ਼ਾਰ ਚੌਵੀ ਕਿਸਾਨ ਨੇ ਜਿਨ੍ਹਾਂ ਕੰਨੀ ਅੱਠ ਸੌ ਚੌਵੀ ਕਰੋੜ ਤੋਂ ਵੱਧ ਦਾ ਕਰਜ਼ਾ ਖੜ੍ਹਾ ਹੈ ਤੇ ਐਵਰੇਜ ਚਾਰ ਲੱਖ ਤੋਂ ਉੱਪਰ ਜਾਂਦੀ ਹੈ। ਢਾਈ ਤੋਂ ਪੰਜ ਏਕੜ ਵਾਲੇ ਕਿਸਾਨ ਨੇ, ਅਠਾਰਾਂ ਹਜ਼ਾਰ ਤੋਂ ਵੱਧ ਕਿਸਾਨ ਨੇ, ਨੌ ਸੌ ਬਾਰਾਂ ਕਰੋੜ ਤੋਂ ਵੱਧ ਦਾ ਕਰਜ਼ਾ ਖੜ੍ਹਾ ਹੈ, ਐਵਰੇਜ ਪੰਜ ਲੱਖ ਤੋਂ ਉੱਪਰ ਹੈ। ਪੰਜ ਤੋਂ ਦਸ ਏਕੜ ਵਾਲੇ ਕਿਸਾਨ ਨੇ, ਤੇਰਾਂ ਹਜ਼ਾਰ ਸੱਤ ਸੌ ਚੁਰਾਸੀ, ਤੇਰਾਂ ਹਜ਼ਾਰ ਤੋਂ ਵੱਧ ਕਿਸਾਨ ਨੇ, ਨੌ ਸੌ ਦੋ ਕਰੋੜ ਤੋਂ ਉੱਪਰ ਦਾ ਕਰਜ਼ਾ ਹੈ, ਸਾਢੇ ਛੇ ਲੱਖ ਤੋਂ ਵੱਧ ਐਵਰੇਜ ਬਣਦੀ ਹੈ। ਤੇ ਦਸ ਏਕੜ ਤੋਂ ਵੱਧ ਵਾਲੇ ਕਿਸਾਨ, ਆਪਾਂ ਜਿਹਦੀ ਵਿਸਥਾਰ ਨਾਲ ਗੱਲ ਕਰਕੇ ਹਟੇ ਹਾਂ, ਛੱਤੀ ਸੌ ਪੰਤਾਲੀ ਨੇ, ਤਿੰਨ ਸੌ ਛਿਆਹਠ ਕਰੋੜ, ਮਤਲਬ ਦਸ ਲੱਖ ਤੋਂ ਉੱਪਰ ਹੈ। ਸੋ ਜਨਾਬ ਆਹ ਸਥਿਤੀ ਹੈ ਸਾਡੀ ਇੱਥੇ।